I R C C Canada ਨੇ ਇੱਕ ਹੋਰ ਵੱਡਾ ਝਟਕਾ ਦਿੱਤਾ ਜੀ ਪੰਜਾਬੀਆਂ ਨੂੰ। ਪੰਜਾਬੀਆਂ ਲਈ ਆਪਾਂ ਇੱਕ ਵੱਡੀ ਬੁਰੀ ਖਬਰ ਵੀ ਕਹਿ ਸਕਦੇ ਹਾਂ, ਕਿਉਂਕਿ ਜੋ ਰਾਹ ਇੱਕਦਮ ਚੱਲ ਰਿਹਾ ਹੁੰਦਾ, ਜੇਕਰ ਉਸ ਨੂੰ ਇੱਕਦਮ ਹੀ ਬੰਦ ਕਰ ਦਿੱਤਾ ਜਾਵੇ ਤਾਂ ਕਾਫੀ ਜ਼ਿਆਦਾ ਆਪਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਫੁੱਲ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ ਜੀ ਕਿਹੜਾ ਰਾਹ ਬੰਦ ਕਰ ਦਿੱਤਾ ਗਿਆ ਜੋ ਚੱਲ ਰਿਹਾ ਸੀ ਪੰਜਾਬੀਆਂ ਦੇ ਲਈ ਜਾਂ ਫਿਰ ਪੰਜਾਬੀ ਸਟੂਡੈਂਟਾਂ ਦੇ ਲਈ। ਪਹਿਲੀ ਵਾਰ ਸਾਡੇ ਚੈਨਲ ਤੇ ਆਏ ਤਾਂ ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਜਰੂਰ ਕਰਿਓ, ਕਿਉਂਕਿ ਤੁਹਾਡਾ ਇੱਕ ਲਾਈਕ ਹੋਰ ਵੀ ਬਹੁਤ ਜ਼ਿਆਦਾ ਮੋਟੀਵੇਟ ਕਰਦਾ ਸਾਨੂੰ ਚੰਗੀ ਖਬਰ ਲੈ ਕੇ ਆਉਣ ਲਈ, ਹਰ ਇੱਕ ਅਪਡੇਟ ਤੁਹਾਡੇ ਤੱਕ ਪਹੁੰਚਾਉਣ ਲਈ। ਕਿਉਂਕਿ ਕੈਨੇਡਾ ਜਾਣਾ ਬਹੁਤ ਸਾਰੇ ਸਟੂਡੈਂਟਾਂ ਦਾ, ਬਹੁਤ ਸਾਰੇ ਪੰਜਾਬੀਆਂ ਦਾ ਇੱਕ ਸੁਪਨਾ ਹੈ, ਕਿਉਂਕਿ ਉੱਥੇ ਜਾ ਕੇ ਲਾਈਫ ਵੈਲ ਐਂਡ ਸੈੱਟ ਹੋ ਜਾਂਦੀ ਆ। ਪਰ ਜਿਹੜੇ ਲੋਕ ਕਹਿੰਦੇ ਕੰਮ ਹੈ ਨਹੀਂ, ਇਟ ਮੀਨ ਜਿਨ੍ਹਾਂ ਨੇ ਪਹਿਲਾਂ ਕੰਮ ਕਦੇ ਕੀਤਾ ਨਹੀਂ, ਉਹ ਕਹਿ ਸਕਦੇ ਕੰਮ ਉੱਥੇ ਬਹੁਤ ਆ, ਪਰ ਕੰਮ ਕਰਨ ਲਈ ਆਪਾਂ ਨੂੰ ਬਾਹਰ ਲੱਭਣਾ ਪੈਂਦਾ ਹੈ, ਬਾਰ-ਬਾਰ ਆਪਾਂ ਨੂੰ ਬਾਹਰ ਜਾਣਾ ਪੈਂਦਾ, ਤਾਂ ਹੀ ਆਪਾਂ ਨੂੰ ਕੰਮ ਮਿਲਦੇ ਆ। ਨਹੀਂ ਤਾਂ ਰੋਟੀ ਵੀ ਆਪਾਂ ਹਮੇਸ਼ਾ ਚੱਕ ਕੇ ਆਪਣੇ ਹੱਥਾਂ ਨਾਲ ਮੂੰਹ 'ਚ ਪਾਉਂਦੇ ਆ, ਰੱਬ ਆਪੇ ਮੂੰਹ 'ਚ ਰੋਟੀ ਨਹੀਂ ਪਾ ਦਿੰਦਾ। ਕਰਮਾਂ 'ਚ ਉਹਨੇ ਆਪਣੇ ਲਿਖ ਦਿੱਤੀ ਹੈ, ਇੰਨਾ ਹੀ ਆਪਣੇ ਲਈ ਕਾਫੀ ਆ। ਗੱਲ ਕਰਦੇ ਹਾਂ ਕਿਹੜਾ ਰਾਹ ਪੰਜਾਬੀਆਂ ਲਈ ਬੰਦ ਹੋ ਚੁੱਕਿਆ, ਜਿਵੇਂ ਕਿ ਸਟੱਡੀ ਹੈ। ਫੋਰ ਐਗਜ਼ਾਮਪਲ ਦੇ ਕੇ ਤੁਹਾਨੂੰ ਸਮਝਾਉਣਾ ਜੀ, ਆਪਾਂ ਸਟੱਡੀ ਕੀਤੀ ਹੈ ਇੰਜੀਨੀਅਰ ਦੀ ਜਾਂ ਫਿਰ ਆਪਾਂ ਸਟੱਡੀ ਕੀਤੀ ਹੈ ਇੱਕ ਨਰਸਿੰਗ ਦੀ। ਅੱਗੇ ਕੀ ਹੁੰਦਾ ਸੀ, ਆਪਾਂ ਕੈਨੇਡਾ ਦੇ ਵਿੱਚ ਆਪਣੀ ਫੀਲਡ ਤੋਂ ਬਾਹਰ ਜਾ ਕੇ ਵੀ ਜੌਬ ਕਰ ਸਕਦੇ ਸੀ, ਆਪਣੀ ਫੀਲਡ ਤੋਂ ਬਾਹਰ ਜਾ ਕੇ ਵੀ ਆਪਾਂ ਕੰਮ ਕਰ ਸਕਦੇ ਸੀ, ਕਿਉਂਕਿ ਆਪਣੇ ਲਈ ਕੰਮ ਇੰਪੋਰਟੈਂਟ ਸੀ। ਉਹ ਕੰਮ ਕਰਕੇ ਆਪਾਂ ਉਹਦੀਆਂ ਫੀਸਾਂ ਭਰਦੇ ਸੀ, ਉਹ ਕੰਮ ਕਰਕੇ ਆਪਾਂ ਘਰ ਦਾ ਰੈਂਟ ਭਰਦੇ ਸੀ ਜਾਂ ਫਿਰ ਆਪਣੀ ਲਾਈਫ ਨੂੰ ਥੋੜ੍ਹਾ ਬਹੁਤਾ ਸਟੇਬਲ ਕਰਦੇ ਸੀ। ਪਰ ਹੁਣ ਨਵੇਂ ਰੂਲ ਦੇ ਮੁਤਾਬਿਕ ਕੈਨੇਡਾ ਨੇ ਅਨਾਉਂਸਮੈਂਟ ਕੀਤੀ ਹੈ, ਜੇਕਰ ਤੁਸੀਂ ਨਰਸਿੰਗ ਦੀ ਸਟੱਡੀ ਕਰ ਰਹੇ ਹੋ ਤਾਂ ਤੁਸੀਂ ਤੁਹਾਨੂੰ ਜੋ ਕੰਮ ਆ ਜਾਂ ਤੁਹਾਨੂੰ ਵਰਕ ਪਰਮਿਟ ਉਹ ਸਿਰਫ ਨਰਸਿੰਗ 'ਚ ਹੀ ਮਿਲੂਗਾ। ਜੇ ਤੁਸੀਂ ਇੰਜੀਨੀਅਰ ਦੀ ਸਟੱਡੀ ਕਰ ਰਹੇ ਹੋ, ਤੁਹਾਨੂੰ ਕੰਮ ਹੈ ਜਿਹੜਾ ਇੰਜੀਨੀਅਰ ਦਾ ਹੀ ਮਿਲੂਗਾ। ਅੱਗੇ ਕੀ ਹੁੰਦਾ ਸੀ, ਨਰਸਿੰਗ ਵਾਲੇ ਇੰਜੀਨੀਅਰ ਵਾਲਾ ਕੰਮ ਕਰ ਲੈਂਦੇ ਸੀ ਕਿ ਜਿੱਥੇ ਵੀ ਕੋਈ ਕੰਮ ਮਿਲਦਾ, ਕਦੇ ਡੋਮੀਨੋਜ਼, ਕਦੇ ਬਰਗਰ ਕਿੰਗ, ਕਦੇ ਕਿੱਥੇ ਲੱਗ ਗਏ, ਕਦੇ ਵਿਚਾਰੇ ਕਿੱਥੇ ਲੱਗ ਗਏ, ਮਤਲਬ ਕਿ ਉਹ ਘੰਟਿਆਂ ਦੇ ਹਿਸਾਬ ਨਾਲ ਆਪਣੇ ਜੋ ਵੀ ਘੰਟੇ ਕੰਪਲੀਟ ਕਰਦੇ ਸੀ। ਪਰ ਨਵੇਂ ਰੂਲ ਦੇ ਮੁਤਾਬਿਕ ਐਵੇਂ ਨਹੀਂ ਹੋਵੇਗਾ। ਨਵੇਂ ਰੂਲ ਦੇ ਮੁਤਾਬਿਕ ਤੁਹਾਨੂੰ ਤੁਹਾਡੀ ਫੀਲਡ ਦੇ ਵਿੱਚ ਹੀ ਕੰਮ ਕਰਨਾ ਪਊਗਾ, ਤਾਂ ਹੀ ਤੁਸੀਂ ਕੈਨੇਡਾ ਦੇ ਵਿੱਚ ਆਪਣਾ ਸਰਵਾਈਵ ਕਰ ਸਕਦੇ ਆ। ਇਹਦੇ ਨਾਲ ਕਾਫੀ ਇਹਦੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਆਪਣੇ ਪੰਜਾਬੀ ਭੈਣਾਂ ਨੂੰ, ਆਪਣੇ ਪੰਜਾਬੀ ਭਰਾਵਾਂ ਨੂੰ ਜੋ ਆਲਰੇਡੀ ਉੱਥੇ ਜਾ ਚੁੱਕੇ ਆ। ਪਰ ਕੈਨੇਡਾ ਤੁਸੀਂ ਵੀਜ਼ਾ ਲਾਉਣ ਤੋਂ ਪਹਿਲਾਂ ਸਲਾਹ ਜ਼ਰੂਰ ਲਓ ਇੱਕ ਚੰਗੇ ਵਕੀਲ ਦੀ, ਇੱਕ ਚੰਗੇ ਏਜੰਟ ਦੀ, ਇੰਡੀਆ ਦੇ ਵਿੱਚੋਂ ਵੀ ਤੇ ਜੋ ਕੈਨੇਡਾ ਦੇ ਵਕੀਲ ਕੋਲੋਂ ਵੀ, ਕਿਉਂਕਿ ਤੁਹਾਨੂੰ ਕੈਨੇਡਾ ਦਾ ਵਕੀਲ ਆਉਣ ਵਾਲਾ ਫਿਊਚਰ ਦੱਸ ਸਕਦਾ ਹੈ ਪੰਜ ਸਾਲਾਂ 'ਚ ਕੀ ਹੋਵੇਗਾ, ਤੇ ਉਸ ਹਿਸਾਬ ਨਾਲ ਤੁਸੀਂ ਆਪਣਾ ਕੋਰਸ ਚੂਜ਼ ਕਰਕੇ ਵਧੀਆ ਫਿਊਚਰ ਬਣਾ ਸਕਦੇ ਹੋ। ਹੋਰ ਅਪਡੇਟ ਲਈ ਸਬਸਕ੍ਰਾਈਬ ਕਰ ਲਓ ਸਾਡਾ ਚੈਨਲ IELTS ਵਾਲਾ ਇੰਡੀਆ।